ਨਮਸਕਾਰ, ਮੈਂ ਹਾਂ ਸਹਿਯੋਗੀ ਪ੍ਰਦੀਪ ਕੁਮਾਰ। ਅੱਜ ਅਸੀਂ ਗੱਲ ਕਰਾਂਗੇ ਸ਼੍ਰੀ ਰਕੇਸ਼ ਕੁਮਾਰ ਲੱਕੀ ਜੀ ਨਾਲ, ਜੋ ਕਿ ਜਾਣੇ ਮਾਨੇ ਪਰ ਸਮਾਜ ਦੇ ਵਿੱਚ ਪੱਤਰਕਾਰ ਨੇ ਔਰ ਕਾਫੀ ਸਮਾਜ ਦੇ ਵਿੱਚ ਲੋਕਾਂ ਦੇ ਹੱਕਾਂ ਦੀ ਗੱਲ ਵੀ ਕਰਦੇ ਨੇ ਔਰ ਇਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਰਕੇਸ਼ ਕੁਮਾਰ ਜੀ, ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਰਜਿਸਟਰੀ ਦੇ ਵਿੱਚ ਉਹਨਾਂ ਨੂੰ ਖੱਜਲ ਖੁਆਰੀ ਤੋਂ ਬਚਣ ਲਈ ਕਾਫੀ ਸੁਵਿਧਾ ਦਿੱਤੀ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਮਸਕਾਰ ਪ੍ਰਦੀਪ ਜੀ। ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਤਹਿਸੀਲਾਂ ਦੇ ਵਿੱਚ ਦੋ ਦੋ ਸਬ ਰਜਿਸਟਰਾਰ ਅਪਾਇੰਟ ਕੀਤੇ ਨੇ, ਤਾਂ ਕਿ ਪਹਿਲਾਂ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਸੀ ਰਜਿਸਟਰੀਆਂ ਕਰਾਉਣ ਵਾਸਤੇ। ਹੁਣ ਦੋ ਦੋ ਤਹਿਸੀਲਦਾਰ ਐਜ ਏ ਸਬ ਰਜਿਸਟਰਾਰ ਅਪਾਇੰਟ ਕੀਤੇ ਆ, ਤਾਂ ਕਿ ਲੋਕਾਂ ਨੂੰ ਜ਼ਿਆਦਾ ਪਰੇਸ਼ਾਨ ਨਾ ਹੋਣਾ ਪਵੇ। ਉਹਦੇ ਵਾਸਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਲੱਕੀ ਜੀ, ਸਬ ਰਜਿਸਟਰਾਰ 2 ਦੀ ਗੱਲ ਕਰੀਏ, 2 ਦੇ ਵਿੱਚ ਵੀ ਰਜਿਸਟਰੀਆਂ ਹੁੰਦੀਆਂ ਨੇ। ਪਹਿਲਾਂ ਸਬ ਰਜਿਸਟਰਾਰ 1 ਸੀਗਾ ਤੇ 2 ਲਗਾਉਣ ਨਾਲ ਕੋਈ ਜ਼ਿਆਦਾ ਫਾਇਦਾ ਹੋਇਆ ਸਰ ਲੋਕਾਂ ਨੂੰ?
ਬਹੁਤ ਫਾਇਦਾ ਹੋਇਆ ਪ੍ਰਦੀਪ ਜੀ। ਪਹਿਲਾਂ ਇੱਕ ਤਹਿਸੀਲਦਾਰ ਐਜ ਏ ਸਬ ਰਜਿਸਟਰਾਰ ਜਦੋਂ ਡਿਊਟੀ ਕਰਦੇ ਸੀ, ਉਹਨਾਂ ਦੀ ਐਜ ਏ ਐਗਜ਼ੀਕਿਊਟਿਵ ਮੈਜਿਸਟ੍ਰੇਟ ਬਾਹਰ ਜਗ੍ਹਾ ਜਗ੍ਹਾ ਤੇ ਕੋਈ ਮੰਤਰੀ ਆਇਆ, ਕੋਈ ਆਫੀਸਰ ਆਇਆ, ਉੱਥੇ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਸੀ। ਕਿਤੇ ਕੋਈ ਕਬਜ਼ਾ ਲੈਣਾ, ਕਿਤੇ ਕੋਈ ਧਰਨਾ ਲੱਗ ਗਿਆ, ਉੱਥੇ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਜਾਣਾ ਪੈਂਦਾ ਸੀਗਾ। ਉਸ ਜਗ੍ਹਾ ਤੇ ਹੁਣ ਜਦੋਂ ਦੋ ਤਹਿਸੀਲਦਾਰ ਇੱਥੇ ਲਗਾਏ ਨੇ, ਮੈਡਮ ਪ੍ਰਿਯੰਕਾ ਰਾਣੀ ਜੀ ਔਰ ਮੈਡਮ ਸਪਰਸ਼ ਕੌਰ ਸੀ, ਤਹਿਸੀਲ 2 ਦੇ ਵਿੱਚ ਇੰਨੀ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰ ਰਹੀਆਂ ਨੇ, ਯਾਨੀ ਕਿ ਖਾਣਾ ਵੀ, ਲੰਚ ਟਾਈਮ ਵੀ ਆਫਿਸ ਦੇ ਵਿੱਚ ਬੈਠ ਕੇ ਹੀ ਆਪਣਾ ਖਾਣਾ ਖਾਂਦੇ ਆ। ਲੋਕਾਂ ਦੇ ਤਕਲੀਫ ਨੂੰ ਸਮਝਦੇ ਹੋਏ ਕਿ ਕਿਸੇ ਦਾ ਟਾਈਮ, ਲੋਕਾਂ ਦੇ ਟਾਈਮ ਦੀ ਕੀਮਤ ਨੂੰ ਸਮਝਦੇ ਹੋਏ ਉਹ ਖਾਣਾ ਖਾਣ ਘਰ ਤੱਕ ਨਹੀਂ ਜਾਂਦੇ, ਆਫਿਸ 'ਚ ਬੈਠ ਕੇ ਹੀ ਆਪਣਾ ਖਾਣਾ ਖਾਂਦੇ ਆ, ਤਾਂ ਕਿ ਲੋਕਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ ਔਰ ਟਾਈਮ ਟੂ ਟਾਈਮ ਉਹਨਾਂ ਦੀਆਂ ਰਜਿਸਟਰੀਆਂ ਜਿਹੜੀਆਂ ਹੋ ਸਕਣ।
ਅੱਛਾ ਲੱਕੀ ਜੀ, ਥੋੜਾ ਇਹ ਦੱਸੋ ਕਿ ਘੱਟ ਸਮੇਂ ਦੇ ਵਿੱਚ, ਕਿੰਨੇ ਸਮੇਂ ਦੇ ਵਿੱਚ, ਘੱਟ ਤੋਂ ਘੱਟ ਗੱਲ ਕਰੀਏ, ਕਿੰਨੇ ਸਮੇਂ ਦੇ ਵਿੱਚ ਰਜਿਸਟਰੀ ਜਿਹੜੀ ਆ ਉਹ ਆਮ ਨਾਗਰਿਕ ਕਰਵਾ ਲੈਂਦਾ ਹੈ?
ਦੇਖੋ ਜੀ, ਬਹੁਤ ਦੇਰ ਤੋਂ ਅਸੀਂ ਵੀ ਤਹਿਸੀਲ ਦੇ ਵਿੱਚ ਵਿਚਰਦੇ ਹਾਂ, ਪਰ ਅਸੀਂ ਪਹਿਲਾਂ ਵੀ ਦੇਖਦੇ ਆਏ ਹਾਂ ਕਿ ਇੱਕ ਰਜਿਸਟਰੀ ਨੂੰ ਲੈਣ ਦੇ ਵਾਸਤੇ ਦੋ ਦੋ ਚਾਰ ਚਾਰ ਦਿਨ, ਹਫਤਾ ਹਫਤਾ ਧੱਕੇ ਖਾਣੇ ਪੈਂਦੇ ਸੀ। ਔਰ ਜਦੋਂ ਦੇ ਦੋਨੋਂ ਮੈਡਮ ਤਹਿਸੀਲ 2 ਦੇ ਵਿੱਚ ਮੈਡਮ ਸਪਰਸ਼ ਕੌਰ ਜੀ ਔਰ ਮੈਡਮ ਪ੍ਰਿਯੰਕਾ ਰਾਣੀ ਜੀ ਆਏ ਨੇ, ਸੇਮ ਡੇ ਡਿਲੀਵਰ ਹੋ ਰਹੇ ਡਾਕੂਮੈਂਟ।
ਮੈਡਮ ਸਪਰਸ਼ ਕੌਰ ਦੀ ਤੁਸੀਂ ਗੱਲ ਕੀਤੀ ਹੈ, ਮੈਂ ਵੀ ਦੇਖਿਆ ਖੁਦ ਜਾ ਕੇ ਉੱਥੇ, ਮੈਨੂੰ ਥੋੜਾ ਕੰਮ ਸੀਗਾ, ਤਾਂ ਮੈਡਮ ਕਾਫੀ ਅੱਛਾ ਉਹਨਾਂ ਦਾ ਨੇਚਰ ਹੈ ਔਰ ਮੈਡਮ ਲੋਕਾਂ ਦੇ ਨਾਲ ਵੀ ਵਿਵਹਾਰ ਅੱਛਾ ਕਰਦੇ ਨੇ ਔਰ ਲੋਕਾਂ ਦਾ ਰਿਵਿਊ ਲੈਣ ਦੀ ਵੀ ਗੱਲ ਕੀਤੀ ਗਈ ਹੈ, ਲੋਕਾਂ ਨੇ ਵੀ ਕਿਹਾ ਕਿ ਮੈਮ ਬਹੁਤ ਅੱਛਾ ਸਾਡੇ ਨਾਲ ਟਰੀਟ ਕਰਦੇ ਨੇ ਔਰ ਉਹਨਾਂ ਦੀ ਟੀਮ ਕਿਸ ਤਰ੍ਹਾਂ ਕੰਮ ਕਰਦੀ ਹੈ?
ਪ੍ਰਦੀਪ ਜੀ, ਜਿਸ ਦਿਨ ਤੁਸੀਂ ਉਹਨਾਂ ਨੂੰ ਮਿਲਣ ਵਾਸਤੇ ਗਏ ਸੀ, ਮੈਡਮ ਪ੍ਰਿਯੰਕਾ ਰਾਣੀ ਜੀ ਸੀਗੇ ਉਹ, ਸਪਰਸ਼ ਕੌਰ ਜੀ ਵੀ ਨਾਲ ਹੀ ਸੀਗੇ ਔਰ ਤੁਸੀਂ ਉਹਨਾਂ ਨੂੰ ਆਪ ਹੀ ਦੇਖਿਆ।
ਜੀ।
ਠੀਕ ਹੈ ਨਾ? ਤੁਸੀਂ ਤੇ ਐਜ਼ ਏ ਕਲਾਇੰਟ ਉੱਥੇ ਗਏ ਹੋ, ਤੁਸੀਂ ਆਪਣੇ ਬਾਰੇ ਪੱਤਰਕਾਰ ਵੀ ਨਹੀਂ ਦੱਸਿਆ ਔਰ ਤੁਸੀਂ ਉਹਨਾਂ ਦੀ ਡੀਲਿੰਗ ਦੇਖੀ ਹੈ ਕਿ ਵੀ ਇੱਕ ਆਮ ਬੰਦਾ, ਚਾਹੇ ਕੋਈ ਉਹ ਪੱਤਰਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕਿਸੇ ਪਾਰਟੀ ਦਾ ਆਗੂ ਆ ਜਾਂ ਕੋਈ ਜਨਰਲ ਬੰਦਾ ਹੈ, ਉਹ ਜਦੋਂ ਵੀ ਤਹਿਸੀਲਦਾਰ ਸਾਹਿਬ ਦੇ ਕੋਲ ਪਹੁੰਚਦਾ ਹੈ, ਉਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਬਿਨਾਂ ਕਿਸੇ ਸਿਫਾਰਸ਼ ਤੋਂ ਕੀਤਾ ਜਾਂਦਾ। ਮੈਂ ਪੰਜਾਬ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹੋ ਜਿਹੇ ਨੇਕ ਆਫੀਸਰ ਇੱਥੇ ਲਗਾਏ ਨੇ ਔਰ ਮੈਡਮਾਂ ਨੂੰ ਵੀ ਇਹੋ ਹੀ ਨਿਵੇਦਨ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੀ ਡਿਊਟੀ ਇਸੇ ਤਰ੍ਹਾਂ ਪੂਰੀ ਇਮਾਨਦਾਰੀ ਔਰ ਤਨਦੇਹੀ ਦੇ ਨਾਲ ਕਰਦੇ ਰਹਿਣ, ਤਾਂ ਕਿ ਲੋਕ ਹੈ ਜਿਹੜੇ ਇਹਨਾਂ ਦੀ ਕਦੀ ਬਦਲੀ ਹੋਣ ਤੋਂ ਬਾਅਦ ਵੀ ਇਹਨਾਂ ਦੇ ਗੁਣ ਗਾਉਂਦੇ ਰਹਿਣ, ਇਹਨਾਂ ਨੂੰ ਯਾਦ ਕਰਨ ਕਿ ਪੰਜਾਬ ਦੇ ਵਿੱਚ ਬਦਲਾਅ ਜੋ ਗੌਰਮੈਂਟ ਨੇ ਨਾਅਰਾ ਦਿੱਤਾ ਸੀ, ਉਹਦੇ ਵਿੱਚ ਕੁਝ ਬਦਲਾਵ ਤੇ ਨਜ਼ਰ ਨਹੀਂ ਆ ਰਹੇ, ਪਰ ਘੱਟ ਤੋਂ ਘੱਟ ਇਹ ਬਦਲਾਵ ਤੇ ਨਜ਼ਰ ਆਵੇ ਕਿ ਕੋਈ ਤਹਿਸੀਲਦਾਰ ਇਸ ਤਰ੍ਹਾਂ ਦੇ ਵੀ ਅੰਮ੍ਰਿਤਸਰ ਦੇ ਵਿੱਚ ਆਏ ਸੀ ਕਿ ਜਿਹੜੇ ਲੰਮੇ ਕੰਮ ਨੂੰ ਸ਼ੋਰਟ ਟਾਈਮ ਦੇ ਵਿੱਚ ਕਰਕੇ ਲੋਕਾਂ ਨੂੰ ਰਾਹਤ ਦਿੰਦੇ ਰਹੇ।
ਇੱਕ ਜਾਂਦੇ ਛੋਟੀ ਜਿਹੀ ਗੱਲ ਮੈਂ ਸਾਰੇ ਵਿੱਚ ਹੋਰ ਜੋੜਨਾ ਚਾਹੁੰਦਾ ਕਿ ਛੇਤੀ ਬਦਲੀਆਂ ਜਿਹੜੀਆਂ ਸਬ ਤਹਿਸੀਲਦਾਰ ਦੀਆਂ ਹੋ ਜਾਂਦੀਆਂ ਨੇ। ਅਸੀਂ ਉਮੀਦ ਕਰਦੇ ਹਾਂ, ਪੰਜਾਬ ਸਰਕਾਰ ਅਗਾੜੀ ਇਹੀ ਉਮੀਦ ਕਰਦੇ ਹਾਂ ਕਿ ਅਜਿਹੇ ਜਿਹੜੇ ਸੂਝਵਾਨ ਔਰ ਪੜ੍ਹੇ ਲਿਖੇ ਜਿਹੜੇ ਅੱਛੇ ਨੇਚਰ ਦੇ ਜਿਹੜੇ ਸਬ ਤਹਿਸੀਲਦਾਰ ਨੇ, ਸਬ ਤਹਿਸੀਲਦਾਰ 2 ਦੇ ਵਿੱਚ ਜਿਹੜੇ ਡਿਊਟੀ ਦੇ ਰਹੇ ਨੇ, ਅਸੀਂ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਸਾਨੂੰ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੇ ਆਫੀਸਰ ਸਾਨੂੰ ਚਾਹੀਦੇ ਨੇ ਔਰ ਸਮਾਜ ਨੂੰ ਵੀ ਚਾਹੀਦੇ ਨੇ, ਤਾਂ ਕਿ ਲੋਕਾਂ ਦੇ ਜਿਹੜੀ ਆ ਉਹ ਮਦਦ ਹੁੰਦੀ ਰਹੇ ਔਰ ਲੋਕਾਂ ਦੇ ਨਾਲ ਚੰਗਾ ਜਿਹੜਾ ਵਿਵਹਾਰ ਹੁੰਦਾ ਰਹੇ। ਇਹਦੇ ਬਾਰੇ ਜਾਂਦੇ ਜਾਂਦੇ ਰਕੇਸ਼ ਸਰ, ਦੋ ਸ਼ਬਦ ਤੁਸੀਂ ਕਹੋ ਜੀ।
ਮੈਂ ਵੀ ਪੰਜਾਬ ਗੌਰਮੈਂਟ ਤੋਂ ਇਹੋ ਹੀ ਮੰਗ ਕਰਾਂਗਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਤਹਿਸੀਲਦਾਰ ਇਸ ਟਾਈਮ ਅਪਾਇੰਟ ਕੀਤੇ ਗਏ ਨੇ, ਉਹ ਬੜੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਆ। ਕਿਸੇ ਪ੍ਰੈਸ਼ਰ ਦੇ ਹੇਠ, ਕਿਸੇ ਦੇ ਦਬਾਅ ਦੇ ਥੱਲੇ ਆ ਕੇ ਕੋਈ ਗਲਤ ਕੰਮ ਕਰਨ ਬਾਰੇ ਜਾਂ ਕਰਾਉਣ ਬਾਰੇ ਤੇ ਕੋਈ ਸੋਚ ਵੀ ਨਹੀਂ ਸਕਦਾ।
ਹਾਂ, ਇਹਦੇ
ਉਸ ਲਈ ਮੈਂ ਮੁੱਖ ਮੰਤਰੀ ਸਾਹਿਬ ਤੋਂ ਇਹ ਬੇਨਤੀ ਕਰਾਂਗਾ ਕਿ ਅਗਰ ਤੁਸੀਂ ਭ੍ਰਸ਼ਟਾਚਾਰ ਦੇ ਤਹਿਤ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਭ੍ਰਸ਼ਟਾਚਾਰ ਪੰਜਾਬ ਦੇ ਵਿੱਚੋਂ ਖਤਮ ਕਰਨਾ, ਤਾਂ ਇਸ ਤਰ੍ਹਾਂ ਦੇ ਇਮਾਨਦਾਰ ਜਿਹੜੇ ਆਫੀਸਰ ਲੱਗੇ ਹੋਏ ਆ, ਉਹਨਾਂ ਨੂੰ ਲੌਂਗ ਟਾਈਮ ਦੇ ਲਈ ਇਹੋ ਜਿਹੀਆਂ ਜਗ੍ਹਾ ਦੇ ਉੱਤੇ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਕਿਸੇ ਦਬਾਅ ਦੇ ਹੇਠ ਆ ਕੇ ਕੋਈ ਗਲਤ ਕੰਮ ਕਰਨ ਵਾਲੇ ਅਫਸਰਾਂ ਦੇ ਖਿਲਾਫ ਵੀ ਖੜੇ ਹੁੰਦੇ ਨੇ, ਉਹਨਾਂ ਦੀ ਕੋਈ ਗੱਲ ਨਾ ਸੁਣੀ ਜਾਵੇ। ਇਹੋ ਜਿਹੇ ਇਮਾਨਦਾਰ ਅਫਸਰ ਪੰਜਾਬ ਦੇ ਵਿੱਚ ਘੱਟ ਹੀ ਨਜ਼ਰ ਆਉਂਦੇ ਨੇ ਔਰ ਇਹੋ ਜਿਹੇ ਇਮਾਨਦਾਰ ਅਫਸਰਾਂ ਨੂੰ ਲੌਂਗ ਟਾਈਮ ਦੇ ਲਈ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ।
ਸੋ ਬਹੁਤ ਬਹੁਤ ਧੰਨਵਾਦ ਰਕੇਸ਼ ਕੁਮਾਰ ਲੱਕੀ ਜੀ। ਇਹ ਸਨ ਸਾਡੇ ਨਾਲ ਪੱਤਰਕਾਰ ਰਕੇਸ਼ ਕੁਮਾਰ ਲੱਕੀ ਜੀ, ਸੋ ਕਿ ਜਿਨ੍ਹਾਂ ਨੇ ਦੱਸਿਆ ਕਿ ਸਬ ਰਜਿਸਟਰਾਰ 2 ਦੇ ਵਿੱਚ ਬਹੁਤ ਹੀ ਅੱਛੀ ਜਿਹੜੀ ਆ ਉਹ ਮੈਮ ਵੱਲੋਂ ਸੇਵਾ ਦਿੱਤੀ ਜਾਂਦੀ ਹੈ, ਕਿਉਂਕਿ ਜਿਹੜੇ ਜਿੰਨੇ ਵੀ ਰਜਿਸਟਰੀਆਂ ਕਰਾਉਣ ਵਾਲੇ ਲੋਕ ਆਉਂਦੇ ਨੇ, ਪਬਲਿਕ ਆਉਂਦੀ ਨੇ, ਉਹਨਾਂ ਨੂੰ ਖੱਜਲ ਖੁਆਰੀ ਤੋਂ ਬਚਾਇਆ ਜਾਂਦਾ ਤਾਂ ਕਿ ਉਹਨਾਂ ਦਾ ਕੰਮ ਸ਼ਾਰਟ ਔਰ ਘੱਟ ਸਮੇਂ ਦੇ ਵਿੱਚ ਹੋਇਆ ਜਾ ਸਕੇ। ਔਰ ਇਹਦੇ ਨਾਲ ਨਾਲ ਉਹ ਖਾਸ ਕਰਕੇ ਇਹ ਵੀ ਆਪਣੀ ਟੀਮ ਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ ਕਿ ਅਗਰ ਲੰਬੀਆਂ ਲਾਈਨਾਂ ਦੇ ਵਿੱਚ ਸੀਨੀਅਰ ਸਿਟੀਜ਼ਨ ਕੋਈ ਬਜ਼ੁਰਗ ਆਉਂਦਾ ਨੇ, ਤਾਂ ਉਹਨਾਂ ਦੀ ਪਹਿਲ ਦੇ ਆਧਾਰ ਤੇ ਜਿਹੜਾ ਉਹਨਾਂ ਦਾ ਕੰਮ ਜਿਹੜਾ ਵਾ ਉਹ ਕਰਵਾਇਆ ਜਾਂਦਾ। ਹਾਲਾਂਕਿ ਸਟਾਫ ਵੱਲੋਂ ਵੀ ਇੱਕ ਅੱਛਾ ਜਿਹੜਾ ਵਾ ਇੱਕ ਕੋਆਰਡੀਨੇਟ ਕਰਕੇ ਉਹ ਲੋਕਾਂ ਦੇ ਨਾਲ ਮੇਲ-ਜੋਲ ਕਰਕੇ ਉਹਨਾਂ ਦੇ ਜਿਹੜੇ ਕੰਮ ਕਰਾਏ ਜਾਂਦੇ ਨੇ। ਸੋ ਸਬ ਰਜਿਸਟਰਾਰ 2 ਦੇ ਵਿੱਚ ਅਗਰ ਗੱਲ ਕਰੀਏ ਤਾਂ ਮੈਂ ਖੁਦ ਜਾ ਕੇ ਉੱਥੇ ਵਿਜ਼ਿਟ ਕੀਤਾ ਸੀ ਕਿ ਮੈਮ ਦਾ ਨੇਚਰ ਜਿਹੜਾ ਸੀਗਾ ਉਹ ਬਹੁਤ ਅੱਛਾ ਸੀਗਾ ਲੋਕਾਂ ਦੇ ਨਾਲ ਜਿਹੜੀ। ਜੀ।
ਪ੍ਰਦੀਪ ਜੀ, ਮੈਡਮ ਦੇ ਨਾਲ ਉਹਨਾਂ ਦੀ ਟੀਮ, ਜਿਹੜੀ ਟੀਮ ਇਸ ਟਾਈਮ ਕੰਮ ਕਰ ਰਹੀ ਆ, ਉਹ ਟੀਮ ਵੀ ਪੂਰੀ ਇਮਾਨਦਾਰੀ ਦੇ ਨਾਲ ਔਰ ਕੋਈ ਟਾਈਮ ਨਾ ਦੇਖਦੇ ਅੱਛਾ ਕੰਮ ਕਰ ਰਹੇ।
ਅੱਛਾ ਕੰਮ, ਅੱਛਾ ਕੰਮ ਕਰਦੇ। ਹਾਲਾਂਕਿ ਮੈਂ ਲਾਸਟ ਟਾਈਮ ਮੈਂ ਥੋੜਾ ਜਿਹਾ ਮੈਂ ਕਵਰੇਜ ਕਰਨ ਦੌਰਾਨ ਉੱਥੇ ਗਿਆ ਵੀ ਸੀਗਾ, ਸਵਾ ਸਵਾ ਕੁ 5 ਵਜੇ ਮੈਂ ਗਿਆ ਸੀਗਾ। 5 ਵਜੇ ਤੋਂ ਬਾਅਦ ਵੀ ਉਹ ਮੈਡਮ ਫਿਰ ਵੀ ਉੱਥੇ ਬੈਠੇ ਆਪਣੀ ਸੇਵਾ ਦੇ ਰਹੇ ਸੀਗੇ। ਇਹਦੇ ਬਾਰੇ ਸਰ ਦੋ ਸ਼ਬਦ ਥੋੜਾ ਜਿਹਾ ਹੋਰ ਗੱਲ ਕਰਦੇ ਸੀ।
ਬਸ ਇਹ ਕਹਿ ਰਹੇ ਹਾਂ ਜੀ ਕਿ ਬਹੁਤ ਬਹੁਤ ਅੱਛੀ ਉਹਨਾਂ ਦੇ ਨਾਲ ਟੀਮ ਲੱਗੀ ਹੋਈ ਆ ਔਰ ਮੈਡਮ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਕਿ ਉਹਨਾਂ ਨੂੰ ਵਾਰ-ਵਾਰ ਚੱਕਰ ਨਾ ਲਗਾਉਣੇ ਪੈਣ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਬਹੁਤ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੇ ਆ। ਅਸੀਂ ਜਿੰਨਾ ਵੀ ਉਹਨਾਂ ਦਾ ਵੀ ਧੰਨਵਾਦ ਕਰੀਏ ਮੈਡਮ, ਦੋਨਾਂ ਮੈਡਮਾਂ ਦਾ ਔਰ ਤਹਿਸੀਲਦਾਰ ਜੋ 1 ਦੇ ਵਿੱਚ ਨੇ, 3 ਦੇ ਵਿੱਚ ਨੇ, ਉਹ ਸਾਰੇ ਆਫੀਸਰ ਜਿਹੜੇ ਨੇ ਉਹ ਬਹੁਤ ਅੱਛਾ ਕੰਮ ਕਰ ਰਹੇ ਆ ਔਰ ਅਸੀਂ ਇਹੋ ਹੀ ਉਮੀਦ ਕਰਾਂਗੇ ਕਿ ਇਸੇ ਤਰ੍ਹਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਦੇ ਰਹਿਣਗੇ ਔਰ ਜਿਹੜੇ ਪੰਜਾਬ ਦੇ ਲੋਕ ਨੇ ਜੋ ਬੜੀ ਦੇਰ ਤੋਂ ਖੱਜਲ ਖੁਆਰ ਹੁੰਦੇ ਆ, ਅਫਸਰਾਂ ਦੇ ਕੋਲੋਂ ਸਤਾਏ ਹੁੰਦੇ ਆ, ਉਹਨਾਂ ਨੂੰ ਇਹ ਰਿਲੀਫ ਦੇਣਗੇ। ਸਾਰੇ ਯੰਗ ਬੱਚੇ ਨੇ ਜੋ ਆਫੀਸਰ ਮਤਲਬ ਅਪਾਇੰਟ ਹੋ ਕੇ ਆਏ ਨੇ ਔਰ ਇਹੋ ਹੀ ਉਮੀਦ ਕਰਾਂਗੇ ਕਿ ਪੰਜਾਬ ਦੇ ਵਿੱਚ ਜੋ ਇੱਕ ਧਾਰਨਾ ਬਣੀ ਹੋਈ ਹੈ ਕਿ ਦਫ਼ਤਰਾਂ ਦੇ ਵਿੱਚ ਜਾ ਕੇ ਧੱਕੇ ਖਾਣੇ ਪੈਂਦੇ ਆ, ਉਸ ਧਾਰਨਾ ਨੂੰ ਇਹ ਖਤਮ ਕਰਕੇ ਲੋਕਾਂ ਨੂੰ ਰਾਹਤ ਦੇਣਗੇ। ਇਹ ਪੂਰੀ ਉਮੀਦ ਅਸੀਂ
ਬਹੁਤ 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 ਧੰਨਵਾਦ ਰਕੇਸ਼ ਕੁਮਾਰ ਲੱਕੀ ਜੀ। ਸੋ ਅਸੀਂ ਆਪਣੇ ਚੈਨਲ ਵੱਲੋਂ ਵੀ ਸਬ ਰਜਿਸਟਰਾਰ 2 ਦਾ ਸਰਵੇ ਕੀਤਾ ਸੀ, ਜਿਸ ਦੇ ਵਿੱਚ ਆਪਾਂ ਓਕੇ ਕਰ ਦਿੱਤਾ ਸੀਗਾ ਕਿ ਉਸ ਦੇ ਦੌਰਾਨ ਹੀ ਅੱਜ ਦਾ ਜਿਹੜਾ ਇੰਟਰਵਿਊ ਕੀਤਾ ਗਿਆ ਹੈ ਕਿ ਸਬ ਰਜਿਸਟਰਾਰ 2 ਦੇ ਵਿੱਚ ਜਿਹੜੀ ਆ ਬਹੁਤ ਅੱਛੀ ਜਿਹੜੀ ਸੇਵਾ ਮਿਲਦੀ ਪਈ ਆ। ਸਬ ਰਜਿਸਟਰਾਰ ਮੈਡਮ ਵੱਲੋਂ ਜਿਹੜੀ ਹੈ ਲੋਕਾਂ ਨੂੰ ਕਾਫੀ ਸਹੂਲਤ ਦਿੱਤੀ ਜਾਂਦੀ ਹੈ। ਹਾਲਾਂਕਿ ਫਿਲਹਾਲ ਅਸੀਂ ਦੌਰਾ ਕੀਤਾ ਸੀਗਾ ਪਿਛਲੇ ਹਫਤੇ ਕਿ ਆਪਣੇ ਕੈਮਰੇ ਦੇ ਵਿੱਚ ਕੁਝ ਤਸਵੀਰਾਂ ਕੈਦ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਆਪਾਂ ਉੱਥੋਂ ਦੀ ਜਿਹੜੀ ਮੂਵਮੈਂਟਸ ਜਿਹੜੀ ਆ ਲੋਕਾਂ ਤੱਕ ਦਿਖਾਈਏ, ਲੇਕਿਨ ਬਹੁਤ ਅੱਛੇ ਤਰੀਕੇ ਨਾਲ ਦੇਖਿਆ ਗਿਆ ਕਿ ਉੱਥੇ ਬਹੁਤ ਸਾਫ਼ ਸੁਥਰਾ ਔਰ ਸਹੀ ਤਰੀਕੇ ਢੰਗ ਨਾਲ ਜਿਹੜਾ ਲੋਕਾਂ ਨੂੰ ਜਿਹੜਾ ਕਿ ਉਹ ਪੇਸ਼ ਕੀਤਾ ਜਾਂਦਾ ਸੀਗਾ ਔਰ ਉਹਨਾਂ ਦੇ ਨਾਲ ਜਿਹੜੇ ਵਿਹਾਰ ਸੀਗਾ, ਬਹੁਤ ਅੱਛਾ ਤਰੀਕੇ ਨਾਲ ਵਿਹਾਰ ਜਿਹੜਾ ਉਹਨਾਂ ਨਾਲ ਕੀਤਾ ਜਾਂਦਾ ਸੀਗਾ। ਹਰ ਤਰੀਕੇ ਦੀ ਜਿਹੜੀ ਮੁਹੱਈਆ ਸਬ ਰਜਿਸਟਰਾਰ 2 ਦੇ ਵਿੱਚ ਜਿਹੜੀ ਆ ਉਹ ਪੇਸ਼ ਕੀਤੀ ਗਈ ਸੀ। ਸੋ ਇਸ ਕਰਕੇ ਅੰਮ੍ਰਿਤਸਰ ਟੀਵੀ ਔਰ Yuvraj Bharat news ਚੈਨਲ ਦੇ ਵੱਲੋਂ ਬਹੁਤ ਹੀ ਜਲਦੀ ਸਾਡੇ ਵੱਲੋਂ ਤਹਿਸੀਲ 1 ਅਤੇ 3 ਦਾ ਵੀ ਦੌਰਾ ਕਰਕੇ ਅੰਮ੍ਰਿਤਸਰ ਟੀਵੀ ਅਤੇ Yuvraj Bharat news ਵੱਲੋਂ ਉਸ ਦਾ ਰਿਪੋਰਟ ਕਾਰਡ ਪੇਸ਼ ਕੀਤਾ ਜਾਏਗਾ। ਸੋ ਮੇਰੇ ਨਾਲ ਬਣੇ ਰਹਿਣਾ ਪ੍ਰਦੀਪ ਕੁਮਾਰ ਔਰ ਪੱਤਰਕਾਰ ਰਕੇਸ਼ ਕੁਮਾਰ ਲੱਕੀ ਜੀ ਦੇ ਨਾਲ।
ਬਹੁਤ ਬਹੁਤ ਧੰਨਵਾਦ।